ਤੇ ਹੁਣ ਵੀਰ ਗੁਰਪਿੰਦਰ ਪੰਨੂ ਨੇ ਸਾਨੂੰ ਵੀਹ ਹਜ਼ਾਰ ਰੁਪਏ ਦੀ ਸੇਵਾ ਭੇਜੀ ਸੀ, ਉਹਦੇ ਵਿੱਚੋਂ ਅਸੀਂ ਭਾਈ ਕੁਲਵੰਤ ਸਿੰਘ ਜੀ ਜੋ ਕਿ ਭਰਾਤਾ ਨੇ ਸ਼ਹੀਦ ਭਾਈ ਰਣਜੀਤ ਸਿੰਘ ਜੀ ਦਿਆਲਗੜ੍ਹ, ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਵੀ ਆ ਕੇ ਆਪਣੀ ਸੇਵਾ ਲੈ ਲੈਣ। ਤੇ ਬੜੇ ਵੱਡੇ ਮਹਾਨ ਸ਼ਹੀਦ ਹੋਏ ਨੇ, ਉੱਨੀ ਸੌ ਛਿਆਸੀ 'ਚ ਸ਼ਹੀਦ ਹੋ ਗਏ ਸਨ ਬਾਬਾ ਰਣਜੀਤ ਸਿੰਘ ਜੀ ਦਿਆਲਗੜ੍ਹ, ਮੱਖਣ ਸਿੰਘ ਜੀ ਸ਼ਿੱਥ ਤੇ ਭਾਈ ਗੁਰਮੇਜ ਸਿੰਘ ਜੀ ਢਿਲਵਾਂ। ਹਾਂਜੀ, ਆ ਜਾਓ ਲਾਗੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦਿਆਲਗੜ੍ਹ ਤੋਂ ਸ਼ਹੀਦ ਬਾਬਾ ਰਣਜੀਤ ਸਿੰਘ ਦੇ ਭਰਾਤਾ ਛੋਟਾ ਭਾਈ ਜਗਜੀਤ ਸਿੰਘ ਦਸ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਵਲਟੋਹੇ ਲਾਗੇ ਪਿੰਡ ਘਰਿਆਲੇ 'ਚ ਝੂਠਾ ਮੁਕਾਬਲਾ ਬਣਾ ਕੇ ਰਬੇਲੋ ਨੇ ਪਹਿਲਾ ਮੁਕਾਬਲਾ ਉੱਥੇ ਮਤਲਬ ਬਣਾਇਆ ਉਹਨਾਂ ਦਾ। ਉਹਦਾ ਪੱਟੀ 'ਚ ਸਸਕਾਰ ਕਰਤਾ ਚੌਂਕ 'ਚ, ਉਹਦਾ ਸਾਨੂੰ ਅਜੇ ਤੱਕ ਕੋਈ ਸਬੂਤ ਨਹੀਂ ਦਿੱਤਾ ਉਹਨਾਂ ਨੇ, ਨਾ ਫੁੱਲ ਨਾ ਕੁਝ ਵੀ ਨਹੀਂ ਦਿੱਤਾ। ਉਦੋਂ ਬਾਅਦ ਚੌਵੀ ਜੂਨ ਉੱਨੀ ਸੌ ਛਿਆਸੀ ਨੂੰ ਮੇਰੇ ਤੋਂ ਵੱਡਾ ਬਾਬਾ ਰਣਜੀਤ ਸਿੰਘ, ਉਹਨੂੰ ਪਿੰਡ ਕਾਲੀਆਂ ਵਿਖੇ ਸੁਮੇਧ ਸਿੰਘ ਸੈਣੀ ਨੇ ਝੂਠੇ ਮੁਕਾਬਲੇ 'ਚ ਸ਼ਹੀਦ ਕੀਤਾ ਉਸ ਉਹਨਾਂ ਨੇ। ਲੇਕਿਨ ਉੱਥੇ ਦਸ ਹਜ਼ਾਰ ਦਾ ਘੇਰਾ ਪਾ ਕੇ ਕੋਈ ਮਤਲਬ ਮੁਕਾਬਲਾ ਨਹੀਂ ਹੋਇਆ ਉੱਥੇ। ਇਹਨਾਂ ਨੇ ਫੜ ਕੇ ਦੋ ਸਿੰਘਾਂ ਨੂੰ, ਗੁਰਮੇਜ ਸਿੰਘ, ਮੱਖਣ ਸਿੰਘ, ਤੇ ਉਸ ਫੜ ਕੇ ਗੋਲੀਆਂ ਮਾਰੀਆਂ ਉੱਥੇ ਉਹਨਾਂ ਨੇ। ਤੇ ਬਾਕੀ ਪੁਲਿਸ ਨੇ ਸਾਨੂੰ ਕੋਈ ਕਸਰ ਨਹੀਂ ਛੱਡੀ। ਸੁਮੇਧ ਸਿੰਘ ਸੈਣੀ ਆਂਹਦਾ ਰਿਹਾ ਵੀ ਮੈਂ ਬਾਬੇ ਦਾ ਕੋਈ ਵੀ ਜੀਅ ਨਹੀਂ ਛੱਡਣਾ। ਖੁਦ ਪੰਚਾਇਤ ਨੂੰ ਕਹਿੰਦਾ ਸੀ, ਸਾਨੂੰ ਕਈ ਮਹੀਨੇ ਘਰੋਂ ਘਰ ਰਹਿਣਾ ਪਿਆ। ਜੇ ਕਰਕੇ ਮਤਲਬ ਮਾਲਕ ਨੇ ਅਸੀਂ ਕੋਈ ਜ਼ਿੰਦਗੀ ਹੁਣ ਬਾਉਂਸ ਹੀ ਜੀ ਰਹੇ ਹਾਂ, ਪਰ ਉਹ ਜ਼ਿੰਦਗੀ ਸਾਡੀ ਉਹ ਨਹੀਂ ਹੈਗੀ। ਬਾਕੀ ਮਾਲਕ ਨੇ ਜਿੰਨੀ ਸੇਵਾ ਲੈਣੀ ਸੀ ਉਹ ਲਈ ਜਾਂਦਾ ਵਾ। balwinder singh pakhoke ਸਾਡਾ ਸਹਿਯੋਗ ਦੇਈ ਜਾਂਦੇ ਨੇ, ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ। ਸਾਡੇ ਨਾਲ ਪਹਿਲੋਂ ਵੀ ਬਾਬੇ ਰਣਜੀਤ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਤੇ ਬੜੇ ਤਗੜੇ ਆਪਣੇ ਸੇਵਾਦਾਰ ਨੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆ ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂਗਾ ਸਰਦਾਰ ਬਲਜਿੰਦਰ ਬਲਜਿੰਦਰ ਸਿੰਘ ਭਰਾਤਾ ਭਾਈ ਅੰਮ੍ਰਿਤਪਾਲ ਸਿੰਘ ਬੰਦੀ ਸਿੰਘ ਆ, ਜਿਨ੍ਹਾਂ ਦਾ ਨੰਬਰ ਆ ਜੀ ਛਿਹੱਤਰ ਪੰਜ ਸੌ ਅਠਾਸੀ ਤਰਿਆਨਵੇਂ ਦੋ ਸੌ ਤਰੇਹਠ। ਇਹ ਕਾਫੀ ਦੂਰ ਤੋਂ ਦੁੱਲੇਵਾਲ ਬਠਿੰਡੇ ਜ਼ਿਲ੍ਹੇ ਤੋਂ ਸ਼ਾਇਦ ਆਏ ਨੇ ਸਾਡੇ ਕੋਲ, ਤੇ ਇਹਨਾਂ ਨੂੰ ਬੇਨਤੀ ਆ ਕਿ ਇਹ ਸੇਵਾ ਜਿਹੜੀ ਆ ਗੁਰਪਿੰਦਰ ਸਿੰਘ ਪੰਨੂ ਜੀ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਦਸ ਹਜ਼ਾਰ ਰੁਪਏ ਦੀ ਸੇਵਾ ਤੁਸੀਂ ਪ੍ਰਵਾਨ ਕਰੋ। ਤੇ ਕਿੰਨੇ ਚਿਰ ਤੋਂ, ਆਜੋ ਮਾਈਕ ਤੇ ਦੱਸ ਦਿਓ ਕਿੰਨੇ ਚਿਰ ਤੋਂ ਜੇਲ੍ਹ 'ਚ ਨੇ ਤੁਹਾਡੇ ਭਾਈ?
ਇੱਕ ਇੱਕ ਸਾਲ।
ਬੋਲੋ। ਅੱਛਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਭਰਾ ਜੀ ਅੰਮ੍ਰਿਤਪਾਲ ਸਿੰਘ, ਜੋ ਕਿ ਪਿਛਲੇ ਇੱਕ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ ਜੀ। ਇਹਨਾਂ ਤੋਂ ਅੱਗੇ ਹੁਣ ਭਾਈ ਜਗਦੀਸ਼ ਸਿੰਘ ਜੀ ਵਡਾਲਾ ਸਾਹਿਬ ਜਿਹੜੇ ਨਾਲ ਸੇਵਾ ਦੇਣ ਦੀ ਸੇਵਾ ਨਿਭਾ ਰਹੇ ਸਨ। ਹੁਣ ਇੱਕ ਲਿਫਾਫਾ ਮੇਰੇ ਕੋਲ ਆ ਇਹਨਾਂ ਲਈ। ਇਹ ਭਾਈ ਜਗਦੀਸ਼ ਸਿੰਘ ਜੀ ਵਡਾਲਾ ਜੇ ਕਿ ਭਰਾਤਾ ਨੇ ਸ਼ਹੀਦ ਭਾਈ ਅਜਮੇਰ ਸਿੰਘ, ਸ਼ਹੀਦ ਭਾਈ ਮਨਜਿੰਦਰ ਸਿੰਘ ਜੱਜ ਤੇ ਸ਼ਹੀਦ ਭਾਈ ਪਰਮਜੀਤ ਸਿੰਘ, ਤਿੰਨ ਭਰਾ ਇਹਨਾਂ ਦੇ ਸ਼ਹੀਦ ਹੋਏ ਨੇ। ਭਾਈ ਮਨਜਿੰਦਰ ਸਿੰਘ ਜੱਜ ਹੋਣਾ ਦੇ ਨਾਲ ਦਾਸ ਨੂੰ ਵਿਚਰਨ ਦਾ ਮੌਕਾ ਮਿਲਿਆ ਤੇ ਅਸੀਂ ਚਾਹਾਂਗੇ ਵੀ ਇਹ ਦਸ ਹਜ਼ਾਰ ਦੀ ਭੇਟਾ ਜਿਹੜੀ ਹੈ ਇਹ ਵੀਰ ਸਾਡੇ ਮਨਦੀਪ ਸਿੰਘ ਅਮਲੋਹ ਵਾਲੇ ਆਸਟ੍ਰੇਲੀਆ ਤੋਂ ਉਹਨਾਂ ਨੇ ਭੇਜੀ ਆ, ਇਹ ਤੁਸੀਂ ਪ੍ਰਵਾਨ ਕਰੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸਾਨੂੰ ਇੱਥੇ ਸੇਵਾ ਦਾ ਕਰਨ ਦਾ ਸ਼ਹੀਦ ਪਰਿਵਾਰਾਂ ਦੀ ਦਾ ਮੌਕਾ ਦਿੰਦੇ ਹੋ। ਇਸੇ ਗੁਰੂ ਘਰ ਦੇ ਵਿੱਚ ਇਹ ਇਹ ਮਤਲਬ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਵੀ ਕਰ ਰਹੇ ਆ ਜੀ।
ਗੁਰੂ ਦੀ ਗੋਦ ਵਿੱਚ ਬੈਠੀ ਸਾਧ ਸੰਗਤ ਜੀ, ਸਾਰੇ ਗੱਜ ਵੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਅੱਜ ਦਾ ਇਹ ਸਮਾਗਮ ਸ਼ਹੀਦ ਪਰਿਵਾਰਾਂ ਦਾ, ਜਿਨ੍ਹਾਂ ਦੇ ਸਿੰਘ ਸੂਰਮੇ ਇਸ ਦੁਨੀਆ ਤੋਂ ਸ਼ਹੀਦੀਆਂ ਪ੍ਰਾਪਤ ਕਰ ਗਏ, ਜਿਹੜਾ ਕਿ ਇਹ ਮੌਜੂਦਾ ਸੰਘਰਸ਼ ਵਿੱਚ ਆਰੰਭਿਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਉਹਨਾਂ ਵੱਲੋਂ ਆਰੰਭੇ ਹੋਏ ਸੰਘਰਸ਼ ਵਿੱਚ ਸਾਰੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਕਈ ਤਰ੍ਹਾਂ ਦੇ ਉਹਨਾਂ ਤਸ਼ੱਦਦ ਝੱਲੇ, ਉਹਨਾਂ ਦੇ ਪਰਿਵਾਰਾਂ ਨੇ ਵੀ ਬਹੁਤ ਤਸ਼ੱਦਦ ਝੱਲੇ। ਜੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਉਹਨਾਂ ਦੀ ਮਾਂ ਨੂੰ, ਉਹਨਾਂ ਦੇ ਭਰਾਵਾਂ ਨੂੰ ਕਈ ਕਈ ਦਿਨ ਉਹਨਾਂ ਨੇ ਥਾਣੇ ਰੱਖਿਆ, ਜੇਲ੍ਹਾਂ ਕੱਟੀਆਂ। ਜਿੱਦਾਂ ਸਾਡੇ ਨਿਹੰਗ ਸਿੰਘ ਪੰਜਾਬ ਸਿੰਘ ਜੀ ਨੇ, ਉਹਨਾਂ ਨੇ ਵੀ ਦੇਖੋ ਉਹਨਾਂ ਦੇ ਭਰਾ ਵੀ ਸ਼ਹੀਦ ਹੋਏ, ਅੱਜ ਵੀ ਉਹ ਸਿੱਖੀ ਨੂੰ ਅਪਣਾ ਰਹੇ ਨੇ। ਮੈਂ ਆਹੁੰਦਾ ਵੀ ਜਿਹੜੇ ਵੀ ਜਿਨ੍ਹਾਂ ਦੇ ਵੀ ਸਿੰਘ ਸ਼ਹੀਦ ਹੋਏ ਆ ਨਾ, ਉਹਨਾਂ ਨੂੰ ਘੱਟੋ ਘੱਟ ਸਿੱਖੀ 'ਤੇ ਰਹਿਣਾ ਚਾਹੀਦਾ। ਅੰਮ੍ਰਿਤਧਾਰੀ ਹੋਣਾ ਬਹੁਤ ਜ਼ਰੂਰੀ ਆ, ਤਾਂ ਹੀ ਪਤਾ ਲੱਗੂਗਾ ਕਿ ਇਹ ਕਿਸੇ ਸ਼ਹੀਦ ਸਿੰਘ ਦਾ ਭਰਾ ਵਾ ਜਾਂ ਉਹਦੀ ਭੈਣ ਆ ਜਾਂ ਉਹਦੀ ਮਾਤਾ ਵਾ ਜਾਂ ਉਹਨਾਂ ਦੇ ਪਿਤਾ ਜੀ ਨੇ। ਇੱਕ ਅੰਮ੍ਰਿਤਧਾਰੀ ਹੋਣਾ ਬਹੁਤ ਹੀ ਜ਼ਰੂਰੀ ਆ। ਤੇ ਜਿਹੜੇ ਅੱਜ ਤੁਸੀਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਇਸ ਗੁਰੂ ਸਾਹਿਬ ਗੁਰੂ ਸਾਹਿਬ ਦਾ ਗੁਰਦੁਆਰਾ ਸਾਰਿਆਂ ਦਾ ਸਾਂਝਾ ਹੀ ਹੁੰਦਾ ਵਾ। ਚਲੋ ਤੁਹਾਡਾ ਇੱਥੇ ਆਇਆਂ ਦਾ ਬਹੁਤ ਜੀ ਆਇਆਂ ਨੂੰ। ਅੱਜ ਜਿਹੜੀ ਭੇਟਾ ਦੇ ਰਹੇ ਨੇ ਬਲਵਿੰਦਰ ਸਿੰਘ ਜੀ ਪੱਖੋਕੇ, ਇਹ ਵੀ ਬਹੁਤ ਵੱਡੀ ਸੇਵਾ ਕਰ ਰਹੇ ਨੇ। ਇਹਨਾਂ ਨੇ ਜਿਹੜੀ ਸੇਵਾ ਯੂਕੇ ਤੋਂ ਆਈ ਆ, ਆਸਟ੍ਰੇਲੀਆ ਤੋਂ ਆਉਂਦੀ ਆ, ਅਮਰੀਕਾ ਤੋਂ ਆਉਂਦੀ ਆ, ਇੱਕ ਇੱਕ ਰੁਪਈਏ ਦਾ ਹਿਸਾਬ ਸਾਰਾ ਇਹਨਾਂ ਨੇ ਲਿਖਿਆ ਹੁੰਦਾ। ਤਦੇ ਤੁਹਾਨੂੰ ਇਹ ਬੁਲਾ ਕੇ ਤੁਹਾਡਾ ਨੰਬਰ ਬੋਲ ਕੇ ਵੀ ਉਹਨਾਂ ਜਿੱਥੋਂ ਮਾਇਆ ਆਈ ਆ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਇਹ ਮਾਇਆ ਸਹੀ ਟਿਕਾਣੇ ਸਹੀ ਹੱਥਾਂ 'ਚ ਗਈ ਆ। ਇਹਨਾਂ ਦਾ ਵੀ ਬਹੁਤ ਧੰਨਵਾਦ। ਇਹਦੇ ਗੁਰੂ ਘਰ ਹੀ ਸ਼ਹੀਦ ਪਰਿਵਾਰਾਂ ਦਾ, ਮੇਰੇ ਆਪਣੇ ਤਿੰਨ ਭਰਾ ਸ਼ਹੀਦ ਹੋਏ ਆ, ਦਾਸ ਦੇ ਪੰਜ ਭਰਾ ਸੀਗੇ, ਪੰਜਾਂ ਭਰਾਵਾਂ ਦੇ ਪਰਚਾ ਸੀਗਾ ਇੱਥੇ, ਬ੍ਰਹਮਦੱਤ ਹੁੰਦਾ ਸੀ ਡੀਐਸਪੀ, ਛੇਵੇਂ ਡੈਡੀ ਤੇ ਛੇ ਜਣੇ ਦੇ ਪਰਚਾ ਸੀਗਾ ਉਹਦੇ ਮੁੰਡੇ ਮਾਰਨ ਦਾ, ਜਿਹਦੇ ਵਿੱਚ ਫਿਰ ਮੇਰੇ ਤਿੰਨ ਭਰਾ ਸ਼ਹੀਦ ਹੋ ਗਏ। ਇੱਕ ਸਾਡੇ ਭਾਈ ਸਾਹਿਬ, ਜਦੋਂ ਪਤਾ ਲੱਗਾ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਉਦੋਂ ਵਾਈ ਉੱਡ ਗਈ, ਜਦੋਂ ਚੁਰਾਸੀ ਦਾ ਅਟੈਕ ਹੋਇਆ ਕਿ ਪਾਕਿਸਤਾਨ ਚਲੇ ਗਏ ਆ, ਉਹ ਸਾਡਾ ਵੀ ਇੱਕ ਭਰਾ ਮਨਜਿੰਦਰ ਸਿੰਘ ਜੱਜ ਜਿਹੜਾ ਇਹਨਾਂ ਦੇ ਨਾਲ ਰਹੇ, ਉਹ ਪਾਕਿਸਤਾਨ ਨੂੰ ਚਲੇ ਗਏ। ਉੱਧਰ ਜਾ ਕੇ ਰਹੇ ਸਾਲ, ਇੱਧਰ ਆ ਗਏ। ਇੱਧਰ ਆ ਕੇ ਉਹਨਾਂ ਨੇ ਆਪਣੀਆਂ ਜੋ ਵੀ ਕਾਰਵਾਈਆਂ ਫੇਰ ਸ਼ੁਰੂ ਕਰ ਦਿੱਤੀਆਂ। ਇੱਕ ਸਾਡੇ ਭਰਾਤਾ ਸੀਗੇ, ਉਹ ਹਿੰਦੂ ਸਭਾ ਕਾਲਜ 'ਚ ਪੜ੍ਹਦੇ ਸੀਗੇ। ਸ਼ਹੀਦ ਭਾਈ ਅਜਮੇਰ ਸਿੰਘ ਜੀ ਪ੍ਰਧਾਨ All India Sikh Student Federation ਦੇ, ਸੰਤਾਂ ਦੇ ਟਾਈਮ, ਭਾਈ ਅਮਰੀਕ ਸਿੰਘ ਦੇ ਟਾਈਮ ਉਹ ਆਲ ਇੰਡੀਆ ਸਿੱਖ ਸਟੂਡੈਂਟ ਪ੍ਰਧਾਨ ਸੀਗੇ ਕਾਲਜ ਦੇ, ਬੀਏ ਉਹਨਾਂ ਕੀਤੀ ਹੋਈ ਸੀ। ਜਿਹੜਾ ਡਾਕਾ ਪਿਆ ਪੰਜ ਲੱਖ ਸੱਤਰ ਦਾ, ਪੰਜ ਕਰੋੜ ਸੱਤਰ ਲੱਖ ਦਾ, ਉਹਦੇ ਵਿੱਚ ਵੀ ਦਾਸ ਦਾ ਭਰਾ ਇਹਨੇ ਸਾਰੇ ਜਨਰਲ ਲਾਭ ਸਿੰਘ ਹੋਣਾ ਦੇ ਨਾਲ, ਜਿੰਦੇ ਸੁੱਖੇ ਹੋਣਾ ਦੇ ਨਾਲ ਸੀਗਾ। ਆਹ ਵੀ ਬਹੁਤ, ਮੈਂ ਵੀ ਸੱਤ ਅੱਠ ਸਾਲ ਜੇਲ੍ਹ ਕੱਟੀ, ਕਾਫੀ ਲੰਮਾ ਸਮਾਂ ਭਗੌੜੇ ਵੀ ਰਹੇ। ਤੇ ਚਲੋ ਗੁਰੂ ਮਹਾਰਾਜ ਜਿੰਨਾ ਕੁ ਸਾਡਾ ਕੋਈ ਦਾਣਾ ਪਾਣੀ ਲਿਖਿਆ ਹੋਊਗਾ, ਅਜੇ ਖਾਣਾ ਹੈਗਾ, ਉਹ ਫਿਰ ਤਿੰਨ ਏਦਾਂ ਸ਼ਹੀਦੀਆਂ ਪ੍ਰਾਪਤ ਕਰ ਗਏ। ਇੱਕ ਸਾਡਾ ਭਰਾ ਸੀ ਪਰਮਜੀਤ ਸਿੰਘ ਪੰਮਾ, ਉਹਨਾਂ ਨੂੰ ਪੁਲਿਸ ਤੋਂ ਚੁੱਕ ਕੇ ਲੈ ਗਈ। ਉਹਦਾ ਅੱਜ ਤੱਕ ਨਹੀਂ ਪਤਾ ਲੱਗਾ ਕਿ ਉਹ ਮਾਰਤਾ ਕਿ ਜਾਂ ਕੀ ਕੀਤਾ, ਕਿੱਥੇ ਖਪਾਤਾ, ਮਤਲਬ ਵੀ ਉਹਦਾ ਕੋਈ ਦੱਸਿਆ ਹੀ ਨਹੀਂ ਸਰਕਾਰ ਨੇ। ਤੇ ਦੂਜਿਆਂ ਦੀਆਂ ਵੀ ਦੋਵਾਂ ਦੀਆਂ ਲਾਸ਼ਾਂ ਨਹੀਂ ਦਿੱਤੀਆਂ। ਉਦੋਂ ਇਹ ਸਤਾਸੀ ਸ਼ਹੀਦ ਹੁੰਦੇ ਆ, ਉਦੋਂ ਇਹਨਾਂ ਲਾਸ਼ਾਂ ਦੇਣੀਆਂ ਬੰਦ ਕਰ ਦਿੱਤੀਆਂ ਹੈਗੀਆਂ ਕਿ ਜਾ ਕੇ ਉਹਨਾਂ ਦੇ ਮਾਪੇ ਉੱਥੇ ਰੌਲਾ ਰੱਪਾ ਪਾਉਂਦੇ ਆ ਤੇ ਪ੍ਰਸ਼ਾਸਨ ਇਕੱਠਾ ਹੁੰਦਾ ਵਾ, ਲੋਕ ਇਕੱਠੇ ਹੁੰਦੇ ਆ, ਲੋਕਾਂ 'ਚ ਫਿਰ ਗਲਤ ਮੈਸੇਜ ਜਾਂਦਾ ਨਾ, ਫਿਰ ਲਾਸ਼ਾਂ ਦੇਣੀਆਂ ਬੰਦ ਕਰ ਦਿੱਤੀਆਂ। ਤਦੇ ਹੀ ਰਣਜੀਤ ਸਿੰਘ ਦਿਆਲ ਜਦਾਂ ਦੇ ਭਾਈ ਉਹਨਾਂ ਦੇ ਭਾਈ ਸਾਹਿਬ ਵੀ ਸਾਨੂੰ ਲਾਸ਼ ਦਿੱਤੀ। ਸਾਡੇ ਕਈ ਸਾਡੇ ਸਿੰਘ ਆਂਦੇ ਆ ਕਿ ਸਾਨੂੰ ਸਾਡੀਆਂ ਲਾਸ਼ਾਂ ਦਿੱਤੀਆਂ ਗਈਆਂ। ਉਦੋਂ ਲਾਸ਼ਾਂ ਦੇਣੋਂ ਹਟ ਹੀ ਗਏ, ਦਿੰਦੇ ਨਹੀਂ, ਕਿੱਥੇ ਮਾਰਤਾ ਕਿੱਥੇ ਖਪਾਤਾ ਪਤਾ ਹੀ ਨਹੀਂ ਲੱਗਦਾ। ਚਲੋ ਬਹੁਤ ਜਿੱਦਾਂ ਜਿੱਦਾਂ ਕਦੇ ਮਹਾਰਾਜ ਦੇ ਲਿਖੇ ਹੁੰਦੇ ਆ ਇਹ ਉੱਦਾਂ ਹੀ ਹੁੰਦਾ ਵਾ। ਤੇ ਮੈਂ ਸਾਰਿਆਂ ਦਾ ਜੀ ਆਇਆਂ ਨੂੰ ਧੰਨਵਾਦੀ ਆ, ਬਲਵਿੰਦਰ ਸਿੰਘ ਜੀ ਪੱਖੋਕੇ ਦਾ ਜਿਹੜਾ ਸਾਰਿਆਂ ਨੂੰ ਸ਼ਹੀਦਾਂ ਪਰਿਵਾਰਾਂ ਦੀ ਸਾਰ ਲੈਂਦੇ ਆ, ਤੇ ਜਿਹੜੇ ਸਾਡੇ ਵੀਰ ਭਰਾ ਬਾਹਰ ਬੈਠੇ ਆ ਵਿਦੇਸ਼ਾਂ ਵਿੱਚ ਮਾਇਆ ਭੇਜਦੇ ਆ, ਉਹਨਾਂ ਨੂੰ ਵੀ ਮਹਾਰਾਜ ਤਰੱਕੀਆਂ ਬਖਸ਼ੇ, ਜਿਹੜਾ ਸਾਡੀ ਸਾਰਿਆਂ ਦੀ ਸੰਭਾਲ ਕਰਦੇ ਆ। ਤੇ ਮੈਂ ਅੱਗੇ ਵੀ ਮੈਨੂੰ ਨਾ ਦੋ ਤਿੰਨ ਵਾਰਾਂ ਸੇਵਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਸੇਵਾ ਲਈ ਨਹੀਂ। ਮੈਂ ਇਸ ਕਰਕੇ ਨਹੀਂ ਲੈਂਦਾ ਕਿ ਚਲੋ ਗੁਰੂ ਦੀ ਬਹੁਤ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਤੇ ਮੈਂ ਇਹਨਾਂ ਨੂੰ ਕਹਿ ਰਿਹਾ ਵੀ ਮੇਰੀ ਸੇਵਾ ਕਿਸੇ ਹੋਰ ਪਰਿਵਾਰ ਨੂੰ ਦਿੱਤੀ ਜਾਵੇ। ਜਿਹੜੀ ਅੱਜ ਦੀ ਸੇਵਾ ਵਾ ਦਸ ਹਜ਼ਾਰ ਰੁਪਈਆ, ਇਹ ਮੈਂ ਇਹਨਾਂ ਨੂੰ ਕਿਹਾ ਵਾ ਬਲਵਿੰਦਰ ਸਿੰਘ ਪੱਖੋ ਜੀ ਨੂੰ ਕਿ ਤੁਸੀਂ ਆਪਣੇ ਦਫ਼ਤਰ ਵਾਸਤੇ, ਤੁਸੀਂ ਆਪਣੇ ਖਰਚੇ ਵਾਸਤੇ, ਕਿਉਂਕਿ ਇਹ ਸ਼ਹੀਦ ਪਰਿਵਾਰਾਂ ਦੇ ਪਿੰਡਾਂ ਤੱਕ ਪਹੁੰਚ ਕਰਦੇ ਆ, ਘਰ ਘਰ ਜਾਂਦੇ ਆ, ਤੇ ਇਹਨਾਂ ਦੇ ਅੱਗੇ ਤੇ ਇਹਨਾਂ ਨੂੰ ਤਨਖਾਹ ਮਿਲਦੀ ਸੀ, ਤੇ ਹੁਣ ਮੇਰੇ ਖਿਆਲ 'ਚ ਵੀ ਆਪਣੇ ਪੱਲੇ ਵੀ ਖਰਚ ਕਰਦੇ ਹੋਣਗੇ। ਇਹ ਦਸ ਹਜ਼ਾਰ ਰੁਪਈਆ ਮੈਂ ਇਹਨਾਂ ਨੂੰ ਉਹਨਾਂ ਦੇ ਦਫ਼ਤਰ ਵਾਸਤੇ, ਇਹਨਾਂ ਦੀ ਸੇਵਾ ਵਾਸਤੇ, ਗੱਡੀ 'ਚ ਤੇਲ ਪਾ ਲੈਣ, ਜੋ ਮਰਜ਼ੀ ਕਰ ਲੈਣ। ਆਹ ਲਓ ਪੱਖੋ ਸਾਹਿਬ, ਇਹ ਤੁਸੀਂ ਆਪਣੇ ਜਿੱਥੇ ਮਰਜ਼ੀ ਖਰਚ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਮਿਹਰਬਾਨੀ, ਬਹੁਤ।
ਬਹੁਤ ਬਹੁਤ ਧੰਨਵਾਦ ਭਾਈ ਜਗਦੀਸ਼ ਸਿੰਘ ਜੀ। ਵਾਕਿਆ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਜਦੋਂ ਵੀ ਕਿਤੇ ਇੱਥੇ ਸੇਵਾ ਦਿੱਤੀ ਆ ਸ਼ਹੀਦ ਪਰਿਵਾਰ ਇਕੱਤਰ ਕਰਕੇ ਅਸੀਂ, ਤੇ ਅਸੀਂ ਇਹਨਾਂ ਦਾ ਨਾਮ ਹੀ ਹਰ ਵਾਰੀ ਲੈਣਾ ਹੁੰਦਾ, ਕਿਉਂਕਿ ਸ਼ਹੀਦ ਸਾਰੇ ਇੱਕੋ ਜਿਹੇ ਹੀ ਨੇ ਤੇ ਇਹ ਨਹੀਂ ਲੈਂਦੇ ਸੇਵਾ ਵੀ ਸਾ ਤੁਸੀਂ ਬਲਵਿੰਦਰ ਸਿੰਘ, ਈਵਨ ਕਿ ਜਿਹੜਾ ਕਈ ਵਾਰੀ ਜਲ ਪਾਣੀ ਦਾ ਵੀ ਖਰਚਾ ਹੁੰਦਾ ਉਹ ਵੀ ਇਹ ਕੋਲੋਂ ਕਰ ਲੈਂਦੇ ਆ, ਤੇ ਅਸੀਂ ਕਹਿ ਦਿੰਦੇ ਆ ਵੀ ਨਹੀਂ ਚਲੋ ਸਾਨੂੰ ਸੰਗਤ ਭੇਜ ਦਿੰਦੀ ਆ, ਤੁਸੀਂ ਉਹ ਰੱਖ ਲਿਆ ਕਰੋ। ਤੇ ਬਹੁਤ ਧੰਨਵਾਦ। ਮੈਂ ਸਮਝਾਂਗਾ ਵੀ ਇਹ ਉਹਨਾਂ ਸ਼ਹੀਦਾਂ ਦਾ ਆਸ਼ੀਰਵਾਦ ਦੇ ਰੂਪ ਦੇ ਵਿੱਚ ਮੈਂ ਕਿਉਂਕਿ ਸੇਵਾ ਮਨਾ ਨਹੀਂ ਕਰ ਸਕਦਾ, ਤੇ ਕਿਉਂਕਿ ਅੱਗੇ ਵੀ ਇਸ ਤਰ੍ਹਾਂ ਹੀ ਸੰਗਤ ਦੇ ਸਹਿਯੋਗ ਨਾਲ ਹੀ ਸਾਡਾ ਇਹ ਸਾਰਾ ਕਾਰਜ ਚੱਲ ਰਿਹਾ, ਕਿਉਂਕਿ ਵਿੱਚੋਂ ਤੇ ਮਨ ਆਇਆ ਸੀਗਾ ਵੀ ਚਲੋ ਕੋਈ ਨਹੀਂ, ਫਿਰ ਸੇਵਾ ਜਿੰਨੀ ਸਤਿਗੁਰੂ ਨੇ ਲੈਣੀ ਸ਼ਾਇਦ ਲੈ ਲਈ ਆ, ਪਰ ਪੂਰੀ ਦੁਨੀਆ 'ਚ ਵਸਦੀ ਸੰਗਤ ਦੇ ਫੋਨ ਆਏ ਕਿ ਬਲਵਿੰਦਰ ਸਿੰਘ ਜੀ ਤੁਸੀਂ ਸੇਵਾ ਬੰਦ ਨਹੀਂ ਕਰਨੀ, ਤੁਹਾਡੇ ਤੇ ਭਰੋਸਾ ਬਣਿਆ ਸੰਗਤ ਦਾ। ਪਰ ਕਈ ਵਾਰੀ ਗਲਤ ਫਹਿਮੀਆਂ ਪਾਉਣ ਦਾ ਯਤਨ ਕੀਤਾ ਜਾਂਦਾ ਕਿ ਬਲਵਿੰਦਰ ਸਿੰਘ ਖਰੇ ਆਪਣੇ ਬੰਦੇ ਖਿਲਾਰ ਲੈਂਦਾ ਸੇਵਾ ਦੇ ਵਿੱਚ, ਤੇ ਇਹ ਵੀ ਗੱਲ ਕਿਉਂ, ਇਸੇ ਕਰਕੇ ਮੈਂ ਇਕੱਲੇ ਇਕੱਲੇ ਦਾ ਨੰਬਰ ਬੋਲ ਦਿੰਦਾ ਵੀ ਜਦੋਂ ਮਰਜ਼ੀ ਫੋਨ ਕਰਕੇ ਵੈਰੀਫਾਈ ਕਰ ਲਿਓ ਭਈ ਉਹਦੇ 'ਚ ਬਲਵਿੰਦਰ ਸਿੰਘ ਦੇ ਆਪਣੇ ਬੰਦੇ ਕਿੰਨੇ ਹਨ। ਮੈਂ ਸਾਰੇ ਸੱਚੀ ਗੱਲ ਤੇ ਮੇਰੇ ਤੇ ਸਾਰੇ ਹੀ ਆਪਣੇ ਆ। ਹਾਂਜੀ, ਆ ਬਾਬਾ ਰਣਜੀਤ ਸਿੰਘ ਦਿਆਲਗੜ੍ਹ ਤੋਂ ਲੈ ਕੇ ਤੇ ਆ ਅਰਜਨਪੁਰੇ ਵਾਲੇ ਪਰਿਵਾਰ, ਆ ਰਾਏਚੱਕ ਵਾਲੇ ਪਰਿਵਾਰ ਜਿਹੜੇ ਵੀ ਆਏ ਆ, ਕਿਹੜਾ ਸਿੰਘ ਆ ਕਿਹੜਾ ਪਰਿਵਾਰ ਆ ਜਿਨ੍ਹਾਂ ਦੇ ਨਾਲ ਮੈਂ ਵਿਚਰਿਆ ਨਹੀਂ। ਹਾਂਜੀ, ਇਹ ਸਾਰਿਆਂ ਦੇ ਨਾਲ ਅਸੀਂ ਇਕੱਠੇ ਹੀ, ਕਿਸੇ ਨਾਲ ਅੰਦਰ ਤੇ ਕਿਸੇ ਨਾਲ ਬਾਹਰ ਮੈਂ ਜੇਲ੍ਹਾਂ ਕੱਟੀਆਂ ਨੇ, ਮੇਰੇ ਸਾਰੇ ਆਪਣੇ ਹੀ ਆ। ਤੇ ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਕੁਛ ਲੋਕਾਂ ਨੇ ਗੱਲਾਂ ਕਰਨੀਆਂ ਹੁੰਦੀਆਂ ਨੇ, ਹੋਣੀਆਂ ਉਹਨਾਂ ਕਰੀ ਜਾਣੀਆਂ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਉਹ ਆਪਣਾ ਕੰਮ ਕਰੀ ਜਾਣ, ਅਸੀਂ ਆਪਣਾ ਕਰੀ ਜਾਂਦੇ ਹਾਂ। ਤੇ ਬੜੀ ਮਿਹਰਬਾਨੀ ਤੁਹਾਡੀ ਭਾਈ ਜਗਜੀਤ ਸਿੰਘ ਜੀ, ਤੁਸੀਂ ਬੜਾ ਵੱਡਾ ਮਾਣ, ਔਰ ਮੈਂ ਸਮਝਾਂਗਾ ਇਹ ਸ਼ਹੀਦਾਂ ਦਾ ਆਸ਼ੀਰਵਾਦ ਦੇ ਰੂਪ ਦੇ ਵਿੱਚ ਇਹ ਸੇਵਾ, ਕਿਉਂਕਿ ਹੁਣ ਕੁਦਰਤੀ ਗੱਲ ਆ, ਮੇਰੇ ਨਾਲ ਕਿਰਤੀ ਵੀਰ ਨੇ ਜਿਹੜੇ ਮੇਰੇ ਕੈਮਰਾਮੈਨ ਨੇ, ਮੇਰੇ ਐਡੀਟਰ ਨੇ, ਇਹ ਇਹ ਵੀ ਪਰਿਵਾਰ ਵਾਲੇ ਨੇ, ਇਹਨਾਂ ਨੂੰ ਵੀ ਖਰਚਾ ਦੇਣਾ ਹੁੰਦਾ, ਬਾਕੀ ਦਫ਼ਤਰ ਦੇ ਕਿਰਾਏ ਨੇ। ਹੁਣ ਜਿੰਨੇ ਵੀ ਪਰਿਵਾਰ ਆਉਂਦੇ ਆ ਦਫ਼ਤਰ 'ਚ ਵੀ ਸਾਡੀ, ਅਸੀਂ ਇੱਕ ਸਿਲਸਿਲਾ ਸ਼ੁਰੂ ਕੀਤਾ ਸੀ ਵੀ ਜਦੋਂ ਵੀ ਪਰਿਵਾਰ ਆਉਣਗੇ ਉਹਨਾਂ ਨੂੰ ਚਾਹ ਪਾਣੀ ਤੋਂ ਇਲਾਵਾ ਕਈ ਵੀ ਲੰਗਰ ਪਾਣੀ ਵੀ ਛਕਾ ਕੇ ਭੇਜੀਦਾ ਸੀ। ਉਹ ਸਿਲਸਿਲਾ ਅਸੀਂ ਉਸੇ ਤਰ੍ਹਾਂ ਹੀ ਜਾਰੀ ਰੱਖਿਆ ਤੇ ਉਹ ਇਸੇ ਤਰ੍ਹਾਂ ਜਾਰੀ ਰਹੇਗਾ, ਕਿਉਂਕਿ ਸੰਗਤਾਂ ਭਰੋਸਾ ਕਰਦੀਆਂ ਨੇ ਦੇਸ਼ ਵਿਦੇਸ਼ਾਂ ਤੋਂ। ਫਿਰ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ Sikh Federation U K Coventry branch ਦਾ, ਜਿਨ੍ਹਾਂ ਨੇ ਸਾਡੇ ਤੇ ਭਰੋਸਾ ਕਰਕੇ ਸਾਨੂੰ ਤਕਰੀਬਨ ਹਰ ਮਹੀਨੇ ਸੇਵਾ ਉਹਨਾਂ ਦੀ ਕੋਈ ਨਾ ਕੋਈ ਬ੍ਰਾਂਚ ਸਾਨੂੰ ਭੇਜਦੀ ਰਹਿੰਦੀ ਆ, ਤੇ ਅਸੀਂ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਨਾਲ ਪਰਿਵਾਰਾਂ ਤੱਕ ਇਹ ਸੇਵਾ ਪਹੁੰਚਾਉਂਦੇ ਰਹਿੰਦੇ ਹਾਂ। ਤੇ ਸਤਿਗੁਰੂ ਕਿਰਪਾ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਿਓ, ਕਿਉਂਕਿ ਮਾਇਆ 'ਚ ਅਸਰ ਬੜਾ, ਵੀ ਸੱਚੇ ਪਾਤਸ਼ਾਹ ਕਿਰਪਾ ਕਰਕੇ ਇਹਦੇ ਬੁਰੇ ਪ੍ਰਭਾਵ ਤੋਂ ਬਚਾ ਕੇ ਰੱਖਣ, ਤਾਂ ਕਿ ਅਸੀਂ ਇਸੇ ਤਰ੍ਹਾਂ ਹੀ ਇਹਨਾਂ ਪਰਿਵਾਰਾਂ ਦੀ ਸੇਵਾ ਕਰ ਸਕੀਏ। ਬੜੀ ਮਿਹਰਬਾਨੀ ਜੀ। ਹੁਣ ਆਪ ਜੀ ਲਈ ਚਾਹ ਤੇ ਕੁਝ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ ਭਾਈ ਜਗਦੀਸ਼ ਸਿੰਘ ਵਡਾਲਾ ਸਾਹਿਬ ਜੀ ਲਈ, ਤੇ ਸਾਰਿਆਂ ਨੇ ਜਲ ਪਾਣੀ ਛਕ ਕੇ ਜਾਣਾ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਵਾਹ ਜੀ ਵਾਹ।
ਤੁਹਾਡਾ ਬਹੁਤ ਬਹੁਤ ਧੰਨਵਾਦ। ਬੇਟੀ ਦੀ ਸ਼ਾਦੀ ਤੇ ਬਹੁਤ ਮਿਹਨਤ ਕੀਤੀ ਸੀ ਉਹਨਾਂ ਔਰਤਾਂ ਨੇ।
ਵੇਖੋ ਜੀ, ਮੈਂ ਸੱਚੀ ਗੱਲ ਪੁੱਛਦੇ ਹੋ, ਮੈਂ ਜਿਹੜਾ ਮੌਕੇ ਤੇ ਤੁਹਾਡੇ ਨਾਲ ਹੀ ਪੰਜ ਸੌ ਸ਼ਗਨ ਪਾਇਆ ਹੈ, ਇਹਦੇ ਬਾਅਦ ਤੇ ਮੈਂ ਦਿੱਤਾ ਕੁਝ ਨਹੀਂ, ਪਰ ਉਹ ਪੰਜ ਲੱਖ ਬਣ ਗਿਆ, ਉਹ ਸਤਿਗੁਰੂ ਜਾਣਦੇ ਆ, ਸੰਗਤ ਨੇ ਭੇਜਤਾ।
ਨਹੀਂ ਨਹੀਂ,
ਸੇਵਾ ਸੇਵਾ ਬੜੀ ਵੱਡੀ ਤੇ ਹੈ।
ਤੇ ਹਾਂਜੀ,
ਤੁਹਾਡੀ ਬਹੁਤ ਮਿਹਨਤ ਹੈ, ਇਮਾਨਦਾਰ ਤੇ ਸੱਚੇ ਸੁੱਚੇ ਸੇਵਕ ਹੋ ਪੰਥ ਦੇ।
ਨਹੀਂ, ਬਹੁਤ ਬਹੁਤ ਵਧੀਆ ਜੀ, ਬਹੁਤ।
ਅਸੀਂ ਤੁਹਾਨੂੰ ਤੁਹਾਡਾ ਕੋਈ ਮਾਣ ਨਹੀਂ ਕਰ ਸਕਦੇ ਵੀ ਚਲੋ ਸੰਗਤ ਵੱਲੋਂ, ਪਰਿਵਾਰ ਵੱਲੋਂ, ਸਾਡੇ ਵੱਲੋਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ ਕਾ ਵਾਹਿਗੁਰੂ।
ਖਾਲਸਾ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਵੇਂ ਕਿ ਆਪ ਸਭ ਸੰਗਤਾਂ ਨੇ ਸੁਣਿਆ ਹੀ ਹੈ ਕਿ ਭਾਈ ਸੁਖਵਿੰਦਰ ਸਿੰਘ ਜੀ ਧਰਮੀ ਫੌਜੀ, ਇਹਨਾਂ ਨੇ ਆਪਣੇ ਇੱਕ ਸਾਥੀ ਸਿੰਘ ਦੀ ਧੀ ਦਾ ਆਨੰਦ ਕਾਰਜ ਸੀਗਾ। ਉਹ ਜਦੋਂ ਉਹ ਸਿੰਘ ਸ਼ਹੀਦ ਹੁੰਦਾ ਤੇ ਉਹ ਅੱਠ ਨੌ ਮਹੀਨੇ ਦੀ ਬੱਚੀ ਸੀ ਤੇ ਸਿੰਘਣੀ ਦੀ ਵੀ ਉਮਰ ਛੋਟੀ। ਚਲੋ ਭੋਗ ਤੇ ਦੁੱਖ ਇਸ ਗੱਲ ਦਾ ਆਇਆ, ਮੈਂ ਵੀਡੀਓ 'ਚ ਵੀ ਬੋਲਿਆ ਕਿ ਭੋਗ ਵਾਲੇ ਦਿਨ ਹੀ ਸ਼ਹੀਦ ਸਿੰਘ ਦੇ ਪਿਤਾ ਨੇ ਤੇ ਉਹਦੇ ਭਰਾ ਨੇ ਕਹਿ ਦਿੱਤਾ ਵੀ ਤੇਰੇ ਲਈ ਸਾਡੇ ਘਰ ਰੋਟੀ ਹੈ ਨਹੀਂ ਤੇ ਤੂੰ ਜਾ ਇੱਥੋਂ। ਉਹ ਚਾਹੁੰਦੀ ਸੀ ਕਿ ਮੈਂ ਆਪਣੀ ਬੱਚੀ ਦੇ ਸਿਰ ਤੇ ਹੀ ਸਾਰੀ ਉਮਰ ਕੱਢ ਤਾਂ, ਕੱਢੀਆਂ ਵੀ ਹੈ ਨੇ ਬਹੁਤ ਸਾਰੀਆਂ ਸ਼ਹੀਦਾਂ ਦੀਆਂ ਸਿੰਘਣੀਆਂ, ਤੂੰ ਤੁਸੀਂ ਵੀ ਜਾਣਦੇ ਹੋ ਤੇ ਅਸੀਂ ਵੀ ਜਾਣਦੇ ਹਾਂ, ਜਿਨ੍ਹਾਂ ਇੱਕ ਇੱਕ ਬੱਚੇ ਤੇ ਪਿੱਛੇ ਹੀ ਸਾਰੀ ਉਮਰ ਕੱਢੀ ਹੈ। ਤੇ ਜਦੋਂ ਉਹਨੂੰ ਉੱਥੋਂ ਉਹਨਾਂ ਨੇ ਰੁਖਸਤ ਕਰਤਾ ਤੇ ਫਿਰ ਉਹ ਦਾਦੇ ਨੇ ਕੀ ਕੀਤਾ ਵੀ ਉਹ ਧੀ ਦਾ ਤੇ ਹਿੱਸਾ ਬਣਦਾ ਹੀ ਸੀ ਨਾ ਜ਼ਮੀਨ ਚੋਂ, ਢਾਈ ਕਿੱਲੇ ਜ਼ਮੀਨ ਜਿਹੜੀ ਉਹਨੇ ਆਪਣੇ ਇੱਕੋ ਪੁੱਤਰ ਦੇ ਨਾਂ ਕਰ ਦਿੱਤੀ ਤੇ ਉਹ ਬੱਚੀ ਜਿਹੜੀ ਨਾਨਕੇ ਪਲੀ। ਚਾਰ ਸਾਲ ਦੇ ਇੰਤਜ਼ਾਰ ਤੋਂ ਬਾਅਦ ਉਸ ਫਿਰ ਸ਼ਹੀਦ ਸਿੰਘ ਦੀ ਸਿੰਘਣੀ ਦੇ ਮਾਪਿਆਂ ਨੇ ਉਹਦਾ ਕਿਤੇ ਆਨੰਦ ਕਾਰਜ ਹੋਰ ਕਰਤਾ। ਬੱਚੀ ਉੱਥੇ ਪਲੀ, ਉਹ ਫਿਰ ਜਦੋਂ ਜਵਾਨ ਹੋਈ, ਚੰਗੀ ਪੜ੍ਹਾਈ ਲਿਖਾਈ ਨਾਨ ਨਾਨਕਿਆਂ ਨੇ, ਤੇ ਫਿਰ ਉਹਦਾ ਜਦੋਂ ਆਨੰਦ ਕਾਰਜ ਦਾ ਵਕਤ ਆਇਆ ਤੇ ਫੇਰ ਗਏ ਵੀ ਤੁਸੀਂ ਆਓ ਤੇ ਚਲੋ ਕੁਛ ਨਾ ਕੁਛ ਦੇ ਦਿਓ। ਇਹਨਾਂ ਵੀ ਗੱਲਬਾਤ ਕੀਤੀ ਬੰਦਿਆਂ ਵੀ ਚਲੋ ਪੰਜਾਹ ਹਜ਼ਾਰ ਹੀ ਦੇ ਦਿਓ। ਉਹ ਪੰਜਾਹ ਹਜ਼ਾਰ ਵੀ ਨਹੀਂ ਦਿੱਤਾ ਤੇ ਭਾਈ ਸੁਖਵਿੰਦਰ ਸਿੰਘ ਹੋਣਾ ਨੇ ਦਾਸ ਦੀ ਡਿਊਟੀ ਲਾਤੀ ਵੀ ਭਾਈ ਸਾਹਿਬ ਜੀ ਤੁਸੀਂ ਕੋ ਕਰੋ ਧੀ ਦੇ ਆਨੰਦ ਕਾਰਜ ਲਈ। ਮੈਂ ਕਿਹਾ ਜੀ ਮੈਂ ਤੇ ਸਿਰਫ ਹੋਕਾ ਦੇਣਾ, ਵਿਆਹ ਤੇ ਸੰਗਤ ਨੇ ਕਰ ਦੇਣਾ। ਉਹ ਸਤਿਗੁਰੂ ਜੀ ਨੇ ਬੜੀ ਬਖਸ਼ਿਸ਼ ਕੀਤੀ, ਬਹੁਤ ਸੇਵਾ ਆਈ, ਧੀ ਦੀ ਹਰ ਰੀਝ ਪੂਰੀ ਕੀਤੀ, ਬਹੁਤ ਵਧੀਆ ਢੰਗ ਨਾਲ ਸਾਰਾ ਆਨੰਦ ਕਾਰਜ ਹੋਇਆ। ਤੇ ਅੱਜ ਉਹਦੇ ਲਈ ਮੈਨੂੰ ਇਹਨਾਂ ਨੇ ਬੜਾ ਵੱਡਾ ਮਾਣ ਦਿੱਤਾ। ਹਾਲਾਂਕਿ ਮੈਂ ਤੇ ਸਿਰਫ ਹੋਕਾ ਹੀ ਦਿੱਤਾ ਔਰ ਕੁਝ ਵੀ ਨਹੀਂ ਕੀਤਾ, ਪਰ ਸ਼ਾਇਦ ਸਤਿਗੁਰੂ ਜੀ ਨੇ ਮੇਰੀ ਇਹ ਡਿਊਟੀ ਲਾਈ ਹੈ ਤੇ ਮੇਰੀ ਗੱਲ ਤੇ ਸੰਗਤ ਭਰੋਸਾ ਕਰਦੀ ਹੈ। ਲੱਖਾਂ ਰੁਪਈਏ ਸੰਗਤ ਨੇ ਭੇਜੇ, ਲੱਖਾਂ, ਤੇ ਬਹੁਤ ਸੋਹਣਾ ਉਹ ਆਨੰਦ ਕਾਰਜ ਹੋਇਆ। ਤੇ ਮੈਂ ਫਿਰ ਵੀ ਚਾਹਿਆ ਵੀ ਚਲੋ ਆਪਣੇ ਖੁਸ਼ੀ ਦੇ ਮੌਕੇ ਖਲੋਤੇ ਚੰਗੇ ਲੱਗਦੇ ਆ, ਉਹਨਾਂ ਨੂੰ ਸੱਦਿਓ ਜ਼ਰੂਰ, ਪਰ ਮੈਨੂੰ ਨਹੀਂ ਲੱਗਦਾ ਸ਼ਾਇਦ ਉਹ ਵਿਆਹ ਵੀ ਨਹੀਂ ਆਏ। ਚਲੋ ਕੋਈ ਨਹੀਂ, ਉਹਨਾਂ ਨੇ ਆਪਣਾ ਕੰਮ ਕਰਤਾ, ਅਸੀਂ ਆਪਣਾ ਕਰ ਰਹੇ ਹਾਂ। ਸਤਿਗੁਰੂ ਜੀ ਨੇ ਸਾਨੂੰ ਜਿਹੜੀ ਡਿਊਟੀ ਲਈ ਲਾਇਆ, ਅਸੀਂ ਆਪਣੀ ਤਨਦੇਹੀ ਨਾਲ ਨਿਭਾ ਰਹੇ ਹਾਂ। ਤੇ ਬਹੁਤ ਧੰਨਵਾਦ ਭਾਈ ਕੁਲਵੰਤ ਸਿੰਘ ਜੀ, ਭਾਈ ਸੁਖਵਿੰਦਰ ਸਿੰਘ ਜੀ, ਆਪ ਜੀ ਦਾ, ਕਿਉਂਕਿ ਸ਼ਾਇਦ ਮੈਂ ਇਸ ਸਨਮਾਨ ਦੇ ਯੋਗ ਨਹੀਂ ਗਾ ਜਿੰਨਾ ਮੈਨੂੰ ਮਿਲਦਾ ਵਾ, ਪਰ ਮੈਂ ਸਮਝਦਾ ਵੀ ਜੋ ਹੁੰਦਾ ਹੈ ਸਤਿਗੁਰ ਦੇ ਭਾਣੇ 'ਚ ਹੁੰਦਾ ਹੈ। ਉਹੋ ਹੀ ਸਾਰੀਆਂ ਡਿਊਟੀਆਂ, ਉਹੋ ਹੀ ਸਾਰੀਆਂ ਸੇਵਾਵਾਂ ਕਰਨ ਕਰਾਉਣ ਵਾਲੇ ਉਹ ਆਪ ਹੀ ਨੇ। ਬਸ ਉਹ ਪਤਾ ਨਹੀਂ ਵਡਿਆਈਆਂ ਦੇ ਦਿੰਦੇ ਨੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ ਵਾਲੀ ਗੱਲ ਆ। ਤੇ ਇਸ ਗੱਲ ਦਾ ਅੱਜ ਵੀ ਗੁਰੂ ਦੀ ਹਜ਼ੂਰੀ 'ਚ ਖੜ੍ਹੇ ਆ ਵੀ ਸੱਚੇ ਪਾਤਸ਼ਾਹ ਕਿਰਪਾ ਕਰਿਓ, ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਸੇਵਾ ਕਰਨ ਦੀ ਬਲ ਬੁੱਧੀ ਸਮਰੱਥਾ ਬਖਸ਼ਿਓ। ਮੈਂ ਇਹ ਗੱਲ ਕਹਿਣਾ ਹੁੰਦਾ ਕਿ ਬੇਸ਼ੱਕ ਤਨਖਾਹ ਬੰਦ ਹੋ ਗਈ ਆ, ਸੰਸਥਾ ਵੱਲੋਂ ਸੇਵਾ ਆਉਣੋਂ ਬੰਦ ਹੋ ਗਈ ਆ, ਪਰ ਤੁਸੀਂ ਹੈਰਾਨ ਵੀ ਹੋਵੋਗੇ ਤੇ ਖੁਸ਼ ਵੀ ਕਿ ਮੈਂ ਪਹਿਲਾਂ ਨਾਲੋਂ ਵੀ ਜ਼ਿਆਦਾ, ਮੇਰੀਆਂ ਵੀਡੀਓ ਵੇਖੋ ਕਿ ਤਿੰਨ ਮਹੀਨੇ ਤੋਂ ਨਾ ਕੋਈ ਉਹਨਾਂ ਸੇਵਾ ਭੇਜੀ ਆ, ਨਾ ਉਹਨਾਂ ਕੋਈ ਤਨਖਾਹ ਭੇਜੀ ਆ, ਪਰ ਅਸੀਂ ਕਈ ਗੁਣਾ ਵੱਧ ਸੇਵਾ ਜਿਹੜੀ ਹੈ ਸ਼ਹੀਦ ਪਰਿਵਾਰਾਂ ਤੱਕ ਪਹੁੰਚਾ ਦਿੱਤੀ ਹੈ। ਉਹ ਹੁਣ ਕਈ ਵਾਰੀ ਉਹਨਾਂ ਨੂੰ ਨਾ ਜਿਵੇਂ ਉਹਨਾਂ ਦਾ ਵੀ ਸ਼ਹੀਦ ਪਰਿਵਾਰਾਂ ਦੀ ਸੇਵਾ ਦਾ ਠੇਕਾ ਸਿਰਫ ਸਾਡੇ ਕੋਲ ਹੀ ਆ। ਮੈਂ ਕਿਹਾ ਇਹ ਤੇ ਸਤਿਗੁਰ ਦੇ ਹੱਥ ਆ, ਕਿਹਨਾਂ ਨੂੰ ਦੇਣਾ, ਬੜੇ ਹੋਰ ਵੀ ਕਰ ਰਹੇ ਨੇ ਸੇਵਾ। ਮੈਂ ਤੇ ਕਹਿੰਦਾ ਤੁਸੀਂ ਵੀ ਕਰੋ, ਉਹ ਵੱਖਰਾ ਕਰਨ, ਮੈਂ ਵੱਖਰਾ ਕਰਾਂ, ਉਹਨਾਂ ਸ਼ਹੀਦ ਪਰਿਵਾਰਾਂ ਦਾ ਭਲਾ ਵੱਧ ਹੋ ਜੇ। ਬੜੇ ਲੋੜਵੰਦ ਨੇ ਪਰਿਵਾਰ, ਘਰਾਂ 'ਚ ਨਲਕੇ ਤੱਕ ਨਹੀਂ ਹੈਗੇ, ਬੱਚਿਆਂ ਦੀਆਂ ਫੀਸਾਂ ਦੀਆਂ ਮੁਸ਼ਕਲਾਂ ਨੇ, ਦਵਾਈ ਦਾਰੂ ਦੇ ਮਸਲੇ ਨੇ। ਇਸ ਕਰਕੇ ਉਹ ਆਪਣੇ ਥਾਂ ਕਰੀ ਜਾਣ, ਅਸੀਂ ਆਪਣੇ ਥਾਂ ਕਰੀ ਜਾਂਦੇ ਹਾਂ। ਜੋ ਕੀਤਾ ਸਤਿਗੁਰੂ ਜੀ ਨੇ ਸੋਹਣਾ ਕੀਤਾ, ਜਿੰਨਾ ਚਿਰ ਸਤਿਗੁਰੂ ਦੀ ਮਰਜ਼ੀ ਹੈ ਸੇਵਾ ਇਹ ਚੱਲਦੀ ਰਹੇ। ਬਹੁਤ ਬਹੁਤ ਧੰਨਵਾਦ ਜੀ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਜਲ ਪਾਣੀ ਸਾਰਿਆਂ ਨੇ ਛਕ ਕੇ ਜਾਣਾ। ਬਹੁਤ ਮਿਹਰਬਾਨੀ।
ਉੱਪਰ ਹੀ ਆਏ, ਉੱਪਰ ਉੱਪਰ ਹੀ ਆਏ।
ਹਾਂਜੀ, ਉੱਪਰਲੇ ਪਾਸੇ ਆ, ਜਿਹੜੀਆਂ ਬੀਬੀਆਂ ਨਹੀਂ ਜਾ ਸਕਦੀਆਂ ਕੋਈ ਨਹੀਂ, ਉਹਨਾਂ ਨੂੰ ਥੱਲੇ ਛਕਾ ਦਿੰਦੇ।
ਲਿਫਟ ਹੈਗੀ ਆ।
ਲਿਫਟ ਵੀ ਹੈਗੀ ਹੈ, ਹਾਂਜੀ ਲਿਫਟ ਹੈਗੀ, ਲਿਫਟ 'ਤੇ ਤੁਸੀਂ ਜਾ ਸਕਦੇ ਹੋ ਉੱਪਰ। ਬੜੀ ਮਿਹਰਬਾਨੀ ਹੈ ਜੀ, ਬਹੁਤ ਬਹੁਤ ਧੰਨਵਾਦ।
ਨਹੀਂ, ਥੱਲੇ ਸਟਾਪ ਥੱਲੇ।
ਔਰ ਇੱਕ ਵਾਰੀ ਫੇਰ ਧੰਨਵਾਦ Sikh Federation U K Coventry branch ਦਾ, ਜਿਨ੍ਹਾਂ ਵੱਲੋਂ ਅੱਜ ਆਈ ਸੇਵਾ ਜਿਹੜੀ ਆ ਅਸੀਂ ਪਰਿਵਾਰਾਂ ਤੱਕ ਪਹੁੰਚਦੀ ਕੀਤੀ ਆ। ਬਹੁਤ ਧੰਨਵਾਦ ਗੁਰਪਿੰਦਰ ਪੰਨੂ ਜੀ ਦਾ, ਬਹੁਤ ਧੰਨਵਾਦ ਮਨਦੀਪ ਸਿੰਘ ਜੀ ਦਾ, ਆਸਟ੍ਰੇਲੀਆ ਵਾਲਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।